ਜਿੱਥੇ ਅੱਜ ਦੇ ਸਮੇਂ ਦੇ ਵਿੱਚ ਆਨਲਾਈਨ ਠੱਗੀ ਦੇ ਮਾਮਲਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਉੱਥੇ ਹੀ ATM ਦੇ ਵਿੱਚੋਂ ਧੋਖੇ ਦੇ ਨਾਲ ਪੈਸੇ ਕਢਵਾਉਣ ਦੇ ਮਾਮਲੇ ਵੀ ਲਗਾਤਾਰ ਵਧਦੇ ਜਾ ਰਹੇ ਨੇ। ਅਜਿਹਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਨੌਜਵਾਨ ਜਿਹੜੇ ਨੇ ATM ਦੇ ਵਿੱਚੋਂ ਪੈਸੇ ਕਢਵਾਉਣ ਜਾਂਦੇ ਨੇ ਤਾਂ ਪਿੱਛੋਂ ਦੋ ਨੌਸਰਬਾਜ਼ ਜਿਹੜੇ ਨੇ ਉਹਨਾਂ ਤੇ ਧਿਆਨ ਰੱਖਦੇ ਨੇ, ਤਾਂ ਬੜੀ ਹੀ ਚਲਾਕੀ ਦੇ ਨਾਲ ਉਹਨਾਂ ਦਾ ATM ਬਦਲ ਲੈਂਦੇ ਨੇ। ਤਾਂ ਪੈਸੇ ਕਢਵਾਉਣ ਗਏ ਨੌਜਵਾਨਾਂ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਉਹ 2 ਘੰਟੇ ਬੀਤ ਜਾਂਦੇ ਨੇ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚੋਂ 22,000 ਰੁਪਏ ਕਿਸੇ ਨੇ ਕਢਵਾ ਲਏ ਨੇ। ਤਾਂ ਇਸ ਤੋਂ ਬਾਅਦ ਉਹ ਕਿਸੇ ਨੂੰ ਸੂਚਿਤ ਕਰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਹੈ। ਤਾਂ ਇਸ ਦੀ CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦੋ ਨੌਜਵਾਨ ਜਿਹੜੇ ਨੇ ਦਿਹਾੜੀ ਦੱਪਾ ਕਰਕੇ ਆਪਣੇ ਪੈਸੇ ਕਢਵਾਉਣ ਜਾਂਦੇ ਨੇ, ਤਾਂ ਪਿੱਛੇ ਦੋ ਨੌਜਵਾਨ ਖੜੇ ਹੁੰਦੇ ਨੇ ਜੋ ਕਿ ਇਹਨਾਂ ਨੂੰ ATM ਬਦਲਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਦੇ ਹੱਥਾਂ ਤੇ ਹੀ ਸਫਾਇਆ ਕਰ ਜਾਂਦੇ ਨੇ ਵੀ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਸ ਸਮੇਂ ਉਹਨਾਂ ਦਾ ਜਿਹੜਾ ਹੈ ATM ਬਦਲ ਲਿਆ ਜਾਂਦਾ ਹੈ, ਤਾਂ ਬਾਅਦ ਦੇ ਵਿੱਚ ਉਹ ਕਿਵੇਂ ਪੈਸੇ ਕਢਵਾ ਲਏ ਜਾਂਦੇ ਨੇ। ਤਾਂ ਪੀੜਤ ਨੌਜਵਾਨਾਂ ਨੇ ਕੀ ਕੁਝ ਕਿਹਾ, ਜ਼ਰਾ ਸੁਣੋ ਉਹਨਾਂ ਦੇ ਜ਼ੁਬਾਨੀ।
ਹਾਂਜੀ, ਕੀ ਨਾਮ ਭਾਜੀ ਆਪਣਾ?
ਭਾਈ ਪਰਮਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਆਦੋਵਾਲਗੜੀ।
ਅੱਜ ਤੁਹਾਡੇ ਨਾਲ ਜਿਹੜੀ ਘਟਨਾ ਹੋਈ, ਕਿੱਥੇ ਹੋਈ ਤੇ ਕਿਵੇਂ ਹੋਈ ਹੈ?
ਇਹ ਬਾਗਪੁਰ ਘਟਨਾ ਹੋਈ ਜੀ। ਮੈਂ ATM 'ਚੋਂ ਪੈਸੇ ਕਢਾਉਣ ਆਇਆ ਸੀ, 25,000 ਰੁਪਇਆ ਕਢਾਇਆ ਜੀ ਮੈਂ, ਤੇ ਪਿੱਛੇ ਮੇਰੇ ਦੋ ਬੰਦੇ ਆਏ, ਉਹਨਾਂ ਨੇ ਕਿਹਾ ਜੀ ATM ਤੁਹਾਡਾ ਕੈਂਸਲ ਨਹੀਂ ਹੋਇਆ ਤੇ ਉਹਨੂੰ ਕੈਂਸਲ ਕਰੋ। ਸਰ ਮੈਂ ਦੁਬਾਰਾ ਕੈਂਸਲ ਕੀਤਾ ਤੇ ਉਹਨਾਂ ਨੇ ਹੀ ਮੇਰੇ ਨਾਲ ATM change ਕਰ ਲਿਆ।
ਅੱਛਾ ਜੀ।
ATM change ਕਰ ਲਿਆ, ਪਰ ਮੈਨੂੰ ਨਹੀਂ ਪਤਾ ਲੱਗਾ। ਮੈਨੂੰ ਘੱਟੋ ਘੱਟ 2 ਘੰਟਿਆਂ ਬਾਅਦ ਪਤਾ ਲੱਗਾ ਜੀ ਮੇਰਾ ATM change ਹੋ ਗਿਆ, ਜਿੱਲੇ ਮੈਨੂੰ ਮੈਸੇਜ ਆਏ।
ਅੱਛਾ ਜੀ, ਕਿੰਨੇ ਪੈਸੇ ਕਢਾਏ ਉਹਨਾਂ ਤੁਹਾਡੇ?
ਉਹਨਾਂ ਨੇ ਕਢਾਇਆ ਜੀ 22,000 ਰੁਪਈਆ।
ਅੱਛਾ ਜੀ।
ਬਾਗਪੁਰ ਬੈਂਕ ਸੀ, HDFC।
ਠੀਕ ਹੈ ਜੀ।
ਹਾਂਜੀ ਸਰ।
ਤੁਸੀਂ ਕਿਤੇ ਕੰਪਲੇਂਟ ਵੀ ਦਰਜ ਕਰਾਈ ਜੀ?
ਸਰ ਹਰਿਆਣੇ ਥਾਣੇ 'ਚ।
ਹਰਿਆਣੇ ਕਰਾਈ, ਤੇ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਜੀ ਉੱਥੇ ਹੁਸ਼ਿਆਰਪੁਰ ਚੱਲ ਜਾਓ ਜੀ।
ਅੱਛਾ ਜੀ।
ਹਾਂਜੀ, ਸਰਵ ਕਲੇਮ ਵਾਲਿਆਂ ਦੇ।
ਕਿੱਥੇ ਜੀ? Cyber crime cyber crime.
Sir Cyber claim.
ਕੋਈ ਗੱਲ ਨਹੀਂ ਭਾਜੀ। CCTV footage ਭਾਈ ਦੇਖੀ ਮੰਗਵਾਈ ਉੱਥੇ ਕਿਤੋਂ?
ਹਾਂਜੀ।
CCTV ਵਿੱਚ ਕੀ ਦੇਖਦਾ ਪਿਆ ਭਾਜੀ?
ਹਾਂਜੀ, CCTV ਕੈਮਰੇ 'ਚ ਉਹਨਾਂ ਨੇ ਮੇਰਾ ATM change ਕਰਦੇ ਦੇਖਿਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਦੋ ਬੰਦੇ ਸੀ ਜੀ।
ਜੀ।
ਹਾਂਜੀ, 30-35 ਸਾਲ ਉਮਰ ਸੀ ਉਹਨਾਂ ਦੀ।
ਕੀ ਨਾਮ ਹੈ ਤੁਹਾਡਾ?
ਭਾਜੀ ਮੇਰਾ ਨਾਮ ਉਦੇ ਹੈ ਜੀ।
ਕੀ ਲੱਗਦਾ ਤੁਹਾਡੇ?
ਮੇਰਾ ਬ੍ਰਦਰ ਲੱਗਦਾ ਜੀ।
ਠੀਕ ਹੈ, ਤੁਸੀਂ ਵੀ ਨਾਲ ਸੀ ਜਦੋਂ ਇਹ ਘਟਨਾਕ੍ਰਮ ਹੋਇਆ?
ਹਾਂਜੀ ਜੀ, ਨਾਲ ਸੀ ਮੈਂ ਇਹਦੇ।
ਤੇ ਬੰਦੇ ਜਿਨ੍ਹਾਂ ਨੇ ਠੱਗੀ ਕੀਤੀ ਹੈ ਸਰਦਾਰ ਸੀ ਕਿ ਮੋਨੇ ਸੀਗੇ ਜੀ?
ਮੋਨੇ ਸੀ ਜੀ।
ਦੋਵੇਂ ਜਾਣੇ?
ਹਾਂਜੀ, ਦੋ ਜਾਣੇ ਸੀ।
ਤੇ ਕਿੱਥੇ ਤੁਸੀਂ ਕੰਪਲੀਟ ਕੀਤੀ ਇਹਦੀ ਹੁਣ?
ਜੀ ਹਰਿਆਣੇ ਗਏ ਸੀ, ਉਹਨਾਂ ਨੇ ਸਾਨੂੰ ਹੁਸ਼ਿਆਰਪੁਰ ਭੇਜਤਾ, ਕਹਿੰਦੇ ਸਾਈਬਰ ਕ੍ਰਾਈਮ ਵਾਲੇ ਦੇ ਕਰੋ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਪੈਸੇ ਕਢਾਏ ਉਹਨਾਂ ਨੇ ਟੋਟਲ?
ਟੋਟਲ ਜੀ 22,000 ਰੁਪਇਆ ਕਢਾਇਆ।
ਤੇ ਹੁਣ ATM block ਕਰਵਾਤਾ ਜੀ?
ਹਾਂਜੀ, ਬਲੋਕ ਕਰਾਤਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਜੀ ਆਪਾਂ ਦਿਹਾੜੀ ਕਰਦੇ ਜੀ।
ਠੀਕ ਹੈ ਜੀ। ਬੰਦੇ ਨੇ ਮਿਹਨਤ ਕਰਕੇ ਪੈਸੇ ਜੋੜੇ ਹੁੰਦੇ ਨੇ, ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਵੀ ਕਿੰਨਾ ਕੁ ਨੁਕਸਾਨ ਹੁੰਦਾ ਜੀ?
ਹਾਂਜੀ, ਬਹੁਤ ਜ਼ਿਆਦਾ ਜੀ ਨੁਕਸਾਨ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਜੀ ਸਾਡਾ ਹਿਸਾਬ ਦਿੱਤਾ ਜਾਵੇ ਜੀ।
ਤੇ ਉਹ ਜਿਹੜੇ ਫੜੇ ਜਾਣ।
ਹਾਂਜੀ, ਫੜੇ ਜਾਣ, ਹਾਂਜੀ।